ਸ਼ੁਭ ਨਾਮ ਸਰ ਤੁਹਾਡਾ?
ਸੁਖਦੇਵ ਤੱਕੜ।
ਸੁਖਦੇਵ ਤੱਕੜ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਵਾਂ ਹਸਤਾ ਜੀ।
ਅੱਛਾ, ਨਵਾਂ ਹਸਤਾ ਇਸ ਪਾਸੇ ਪੈਂਦਾ ਹੈਗਾ?
ਹਾਂਜੀ, ਮੇਰੇ ਨਾਲ ਹੀ।
ਹਾਂਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਸੀ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇੱਕ ਤਾਂ ਪਹਿਲਾਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਜਿਹੜੀਆਂ ਬੋਟਾਂ ਚੱਲਦੀਆਂ ਨੇ ਵਿੱਚ, ਹਾਂਜੀ, ਇਹ ਬੋਟਾਂ ਦੀ ਵਜ੍ਹਾ ਕਰਕੇ ਸਾਰਾ ਕੰਮ ਹੋ ਰਿਹਾ। ਅੱਛਾ। ਅਸੀਂ ਡੀਸੀ ਸਾਹਿਬ ਅੱਗੇ ਰਿਕੁਐਸਟ ਕਰਦੇ ਹਾਂ, ਜਿਹੜੀ ਬੋਟਾਂ ਨੇ, ਬੋਟਾਂ ਕੰਮ ਬਿਲਕੁਲ ਖਤਮ ਕਰ ਦੇਣ।
ਅੱਛਾ, ਬੋਟਾਂ ਬੰਦ ਕਰ ਦਿਓ।
ਜੇ ਬੋਟਾਂ ਨਾ ਰੁਕੀਆਂ, ਇਹ Fazilka ਨੂੰ ਪਾਣੀ ਜਾ ਖੜਨਾ ਜੀ।
ਇਹਦਾ ਕਾਰਨ ਕੀ ਹੈਗਾ? ਬੋਟ ਨਾਲ ਕੀ ਨੁਕਸਾਨ?
ਬੋਟ ਭਜਾਉਂਦੇ ਬੜੇ ਤੇਜ਼ ਹੈ ਜੀ, 2-2 ਫੁੱਟ ਦੇ ਛੱਲੇ ਉੱਠਦੇ ਉੱਪਰ। ਅੱਛਾ। ਇੱਥੇ ਸਾਰਾ ਕਦੀ ਐਂ ਤੁਰ ਜਾਂਦਾ, ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ।
ਠੀਕ ਹੈ।
ਇੱਕ ਪ੍ਰਾਈਵੇਟ ਲੋਕ ਆਈ ਜਾਂਦੇ ਨੇ, ਹਾਂ। ਉਹ ਪਰਮਿਸ਼ਨ ਡੀਸੀ ਸਾਹਿਬ ਕੋਲ ਪਤਾ ਨਹੀਂ ਕਿੱਧਰੋਂ ਕੀ ਲੈਂਦੇ।
ਨਹੀਂ, ਉਹ ਤਾਂ ਬੰਦ ਕਰ
ਜਾਵੇ ਤਾਂ ਪੱਕੀ ਸੜਕ ਦੇ ਨਾਲ ਨਾਲ ਉੱਪਰ ਜੰਗਲ ਪਿੰਡ ਟੋਲਾ, ਉਹਦੇ ਉੱਪਰ ਨਾਲ ਨਾਲ ਜਦੋਂ ਇੱਥੇ ਆਉਂਦੀ ਹੈ, ਉਹਦਾ ਕੰਮ ਗਲਤ ਹੋ ਜਾਂਦਾ।
ਮਤਲਬ ਬੋਟ ਇੱਕ ਤਾਂ ਚੱਲੇ ਤਾਂ
ਅਸੀਂ ਸਰ ਡੀਸੀ ਸਾਹਿਬ ਨੂੰ ਕਈ ਰਿਕੁਐਸਟ ਕਰ ਚੁੱਕੇ ਹਾਂ ਵੀ ਬੋਟਾਂ ਬੰਦ ਕਰ ਦਿਓ। ਬੋਟਾਂ ਬੰਦ ਹੋ ਗਈਆਂ ਤੇ ਸਾਰਾ ਕੁਝ ਟਾਪ ਨਹੀਂ ਲੱਗਣੀ।
ਠੀਕ ਹੈ ਜੀ।
2-2 ਫੁੱਟ ਬੰਨ ਨਾਲ ਉੱਡ ਗਿਆ ਜੀ।
ਠੀਕ ਹੈ।
ਹਾਂਜੀ, ਹਾਂਜੀ।
ਤੇ ਦੋਸਤ
ਇੱਕ ਜਿਹੜੇ ਆਪ ਲੋਕ ਹੈਗੇ ਨੇ ਮੋਟਰਸਾਈਕਲਾਂ ਵਾਲੇ, ਗੱਡੀਆਂ ਵਾਲੇ, ਜਾਣ ਪਛਾਣ ਬਗੈਰ ਰੋਕਦੇ ਨੇ, ਸਾਨੂੰ ਮਿੱਟੀ ਆਉਣ ਤੇ ਬੜੀ ਦਿੱਕਤ ਆਈ ਖਲੋਤੀ ਹੈ।
ਅੱਛਾ ਜੀ।
ਹਾਂਜੀ, ਹਾਂਜੀ। ਤੇ ਉਹ ਟਰਾਲੀਆਂ ਵੀ
ਮਿੱਟੀ ਕਿਹੜੇ ਰਸਤੇ ਤੋਂ ਲਿਆ ਰਹੇ ਹੋ ਤੁਸੀਂ?
ਰੌਲਾ ਪਿਆ ਖੜਾ ਸਾਡਾ ਹੀ ਨਵਾਂ ਹਸਤਾ ਦੇ ਵਿੱਚ ਜੀ।
ਅੱਛਾ ਜੀ।
ਉੱਥੇ ਕੋਈ ਸਰਪੰਚ ਦਾ ਆਪਾਂ ਟਸਲਬਾਜ਼ੀ ਹੈਗੀ ਹੈ।
ਹਾਂਜੀ।
ਉੱਥੇ ਕੋਈ ਮਿੱਟੀ ਕੋਈ ਚੱਕਣ ਦਿੰਦਾ, ਕੋਈ ਨਹੀਂ ਚੱਕਣ। ਸਾਨੂੰ ਉਹ ਸਮੱਸਿਆ ਮਿੱਟੀ ਦੀ ਬੜੀ ਆਈ ਖਲੋਤੀ, ਜਦ ਸਾਨੂੰ ਪਾਸੋਂ ਮਿਲੇ ਮਿੱਟੀ ਤਾਂ ਬੰਨ ਬਚੇਗਾ।
ਠੀਕ ਹੈ ਜੀ, ਮਿੱਟੀ ਨਵੇਂ ਹਸਤੇ ਤੋਂ ਚੱਕ ਕੇ ਲਿਆ ਰਹੇ ਹੋ ਤੁਸੀਂ?
ਨਵੇਂ ਹਸਤੇ, ਪੰਚਾਇਤੀ।
ਹਾਂਜੀ। ਅੱਛਾ, ਪੰਚਾਇਤੀ ਪੈਲੀ ਚੋਂ ਜਿਹੜਾ ਬੰਨ ਜਿਹਾ ਬਣਿਆ ਹੈ ਉੱਥੇ?
ਨਹੀਂ ਜੀ, ਨਹੀਂ, ਨਹੀਂ।
ਅੱਛਾ, ਵੈਸੇ
ਵਾਟਰ ਬਾਕਸ ਦੇ ਨਾਲ। ਠੀਕ। ਨਵਾਂ ਹਸਤਾ ਗੁਲਾਬਾਂ
ਹਾਂਜੀ, ਇੱਕ ਸਰ ਬੇਨਤੀ ਹੋਰ ਹੈ ਜੀ। ਮੈਂ ਸਾਰੀ, ਕਿਹੜੇ ਜ਼ਿਮੀਂਦਾਰ ਨੇ ਉਹਨਾਂ ਨੂੰ ਵੀ ਪੁੱਛ ਲਓ ਜੀ, ਮੈਂ ਦਿਨ ਪਰ ਰਾਤ ਆਵਦਾ ਤਨ ਮਨ ਲਾ ਕੇ ਮਿਹਨਤ ਕਰ ਰਿਹਾ ਜੀ ਬੰਨ ਨੂੰ ਬਚਾਉਣ ਦੀ ਜੀ। ਇੱਕ ਕਿਹੜੇ ਜਾਣ ਪਛਾਣ ਵਾਲੇ ਮੁਲਾਜ਼ਮਾਂ ਦੇ ਹੁੰਦੇ ਨੇ ਜੀ, ਕਿੱਥੇ ਮੇਨ ਨਾਕਾ ਜੀ, ਉੱਥੋਂ ਉਹਨਾਂ ਨੂੰ ਤਾਂ ਭੇਜ ਦਿੰਦੇ ਨੇ ਜੀ, ਕਿਹੜੇ ਹੋਰ ਹੁੰਦੇ ਨੇ ਜੀ, ਉਹਨਾਂ ਨੂੰ ਨਹੀਂ ਭੇਜ ਦਿੰਦੇ।
ਮਤਲਬ ਨਾਕੇ ਤੇ ਕਿਸੇ ਨਾਲ ਪਾਰਸ਼ੈਲਿਟੀ ਨਾ ਕੀਤੀ ਜਾਵੇ। ਹਾਂਜੀ। ਜਿਸ ਬੰਦੇ ਨੂੰ ਕੰਮ ਹੈਗਾ, ਹਾਂਜੀ, ਉਹੀ ਬੰਦਾ ਇੱਥੇ ਆਵੇ ਤੇ ਤਮਾਸ਼ਬੀਨ ਇੱਥੇ ਬੰਦੇ ਨਾ ਆਣ।
ਕਿਹੜੇ ਇੱਥੇ ਮੁਲਾਜ਼ਮ ਦੂਸਰੇ ਲੱਗੇ ਹੋਏ ਨੇ ਪੁਲ ਤੇ ਜੀ, ਹਾਂਜੀ। ਕਿਹੜੇ ਪੁਲ ਤੇ ਮੁਲਾਜ਼ਮ ਲੱਗੇ ਹੋਏ ਨੇ ਜੀ, ਕਿਹੜੇ ਥਾਣੇਦਾਰ ਸਾਹਿਬ ਨੂੰ ਕਹਿੰਦੇ ਵੀ ਆਹ ਵਹੀਕਲ ਕਿਹੜਾ ਖੜਾ ਹੈ, ਸਾਈਡ ਤੇ ਕਰਾ ਦਿਓ ਜੀ, ਉਹ ਕਹਿੰਦੇ ਅਸੀਂ ਠੇਕਾ ਥੋੜਾ ਲਿਆ, ਪੁੱਠੇ ਅੱਗੋਂ ਬੋਲਦੇ ਨੇ ਜੀ।
ਠੀਕ ਹੈ ਜੀ।
ਹਾਂਜੀ।
ਚਲੋ, ਇਹ ਗੱਲ ਵੀ ਤੁਹਾਡੀ
ਲੋਕ ਨਹੀਂ ਆਉਣੇ ਚਾਹੀਦੇ ਇੱਥੇ। ਹਾਂਜੀ। ਉਹ ਜਿਹੜੇ ਰਾਹ ਸਮਗਲਰ ਆਉਂਦੇ, ਟਰਾਲਾ ਲੈ ਕੇ ਆਉਂਦੇ ਵੱਡੇ, ਉਹਨਾਂ ਰਸਤੇ ਇੱਕ ਬੰਦਾ ਮਰ ਗਿਆ ਜੀ ਨੂਰ ਸਾਹਿਬ ਪਿੰਡ ਦੇ ਵਿੱਚ।
ਅੱਛਾ, ਅੱਛਾ ਜੀ।
ਅਸੀਂ ਹੱਥ ਬੇਨਤੀ ਕਰਦੇ ਵੀ ਉਹ ਰਾਹ ਸਮਗਲਰ
ਰਸਤੇ ਕਲਾ ਰੋਕਾ ਜਾਵੇ ਜਾਂ ਰਾਣੇ ਰੋਕਾ ਜਾਵੇ।
ਠੀਕ ਹੈ ਜੀ। ਤੇ ਜਿਹੜੇ ਲੰਗਰ ਲੈ ਕੇ ਵੱਡੇ ਟਰਾਲੇ ਆ ਰਹੇ ਨੇ, ਉਹਨਾਂ ਵਾਸਤੇ ਵੀ ਕਿਹਾ ਜਾ ਰਿਹਾ ਹੈ ਵੀ ਉਹ ਆਪਦੇ ਜਿਹੜੇ ਵਹੀਕਲ ਨੇ ਉਹ ਪਿੱਛੇ ਰੋਕ ਲਓ। ਤੇ ਬੰਨ ਦੇ ਬੰਨ੍ਹਣ 'ਚ ਜਿਹੜੀ ਹੈ ਉਹ ਬੜੀ ਦਿੱਕਤ ਆ ਰਹੀ ਹੈਗੀ ਹੈ, ਤੇ ਜੇ ਬੰਨ ਟੁੱਟਦਾ ਹੈਗਾ ਤਾਂ ਉਹਦੇ ਨਾਲ ਜਿਹੜੀ ਹੈਗੀ ਹੈ ਉਹ ਪ੍ਰੋਬਲਮ ਬਹੁਤ ਵੱਡੀ ਆ ਸਕਦੀ ਹੈ। ਤੇ ਦੂਸਰੀ ਇਹਨਾਂ ਦੀ ਮੰਗ ਹੈਗੀ ਹੈ ਵੀ ਜਿਹੜੀਆਂ ਬੋਟ ਚੱਲਦੀਆਂ ਨੇ, ਉਹ ਬੋਟ ਇਸ ਪਾਸੇ ਵੱਲ ਨਾ ਆਵੇ। ਉਹ ਬੋਟਸ ਜਿੱਥੇ ਕਾਂਵਾਂਵਾਲੀ ਦਾ ਪੁਲ ਹੈਗਾ, ਉਹਦੇ ਨਾਲ ਉੱਥੋਂ ਹੀ ਚੱਲੇ ਤੇ ਉੱਥੇ ਹੀ ਵਾਪਸ ਆਏ। ਇਹਦੇ ਨਾਲ ਨਾਲ NDRF ਦੀਆਂ ਟੀਮਾਂ ਨੂੰ ਹਿਦਾਇਤ ਦਿੱਤੀ ਜਾਏ ਕਿ ਪੁਲ ਦੇ ਨਾਲ ਬੋਟ ਨਾ ਆਵੇ, ਘੱਟੋ ਘੱਟ ਵੀ 100-150 ਫੁੱਟ ਦੂਰ ਹੋਵੇ, ਕਿਉਂਕਿ ਉਹਦੇ ਨਾਲ ਪਾਣੀ ਦੀ ਵੱਡੀ ਇੱਕ ਲਹਿਰ ਉੱਠਦੀ ਹੈ ਤੇ ਉਹ ਆ ਕੇ ਬੰਨ ਨਾਲ ਇੱਥੇ ਟਕਰਾਂਦੀ ਹੈਗੀ ਹੈ। ਉਹਦੇ ਨਾਲ ਇਹਨੂੰ ਧੱਕਾ ਵੱਜਦਾ ਹੈ ਤੇ ਧੱਕਾ ਵੱਜਣ ਨਾਲ ਲਗਾਤਾਰ ਬੰਨ ਦੀ ਜਿਹੜੀ ਸਥਿਤੀ ਹੈ ਉਹ ਕਮਜ਼ੋਰ ਹੋ ਰਹੀ ਹੈ। ਇਹੀ ਕਹਿਣਾ ਚਾਹੁੰਦੇ ਸੀ? ਧੰਨਵਾਦ ਜੀ। ਤੇ ਇਹ ਦੋਸਤੋ, ਇਹ ਕੰਮ ਜਿਹੜਾ ਹੈਗਾ ਬੜੀ ਤੇਜ਼ੀ ਨਾਲ ਇੱਥੇ ਚੱਲਦਾ ਪਿਆ ਹੈਗਾ ਤੇ ਤਾਂ ਤੁਹਾਨੂੰ ਵਾਰ-ਵਾਰ ਅਸੀਂ ਅਪੀਲ ਕਰ ਰਹੇ ਹਾਂ, ਪ੍ਰਸ਼ਾਸਨ ਵੀ ਅਪੀਲ ਕਰ ਰਿਹਾ ਹੈਗਾ ਵੀ ਇਸ ਬੰਨ ਤੇ ਜਿਹੜਾ ਉਹ ਨਾ ਆਓ। ਬਾਕੀ ਮੈਂ ਤੁਹਾਨੂੰ ਚੀਜ਼ਾਂ ਜਿਹੜੀਆਂ ਦਿਖਾਣੀਆਂ ਸੀਗੀਆਂ ਉਹ ਤੁਹਾਡੀ ਨਜ਼ਰ ਕਰਤੀ ਹੈ। ਕੁਝ ਹੋਰ ਅਪਡੇਟਸ ਦੇ ਨਾਲ ਫਿਰ ਮੈਂ ਤੁਹਾਡੇ ਤੱਕ ਜਿਹੜੀਆਂ ਅਪਡੇਟਸ ਹੋਣਗੀਆਂ ਇੱਥੋਂ ਦੀਆਂ, ਬੰਨ ਦੀਆਂ, ਹੜ੍ਹਾਂ ਦੇ ਦੌਰਾਨ ਦੀਆਂ ਔਰ ਪ੍ਰਸ਼ਾਸਨ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਉਸ ਤਮਾਮ ਚੀਜ਼ਾਂ ਤੁਹਾਡੀ ਨਜ਼ਰ ਕਰਾਂਗਾ। ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਅਤੇ ਜੇ ਤੁਹਾਨੂੰ ਸਾਡੀ ਪਲ ਪਲ ਦੀ ਰਿਪੋਰਟਿੰਗ ਪਸੰਦ ਆ ਰਹੀ ਹੈ, ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਤੱਕ ਯੂਜ਼ਫੁਲ ਜਾਣਕਾਰੀਆਂ ਅਸੀਂ ਉਪਲਬਧ ਕਰਵਾ ਰਹੇ ਹਾਂ, ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੈਗੇ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਤੁਹਾਡਾ ਕੋਈ ਪ੍ਰਸ਼ਨ ਹੋਵੇ, ਤੁਹਾਡੇ ਕੋਈ ਸਵਾਲ ਹੋਣ, ਤੁਹਾਡੇ ਕੋਈ ਸੁਝਾਅ ਹੋਣ, ਤਾਂ ਉਹ ਵੀ ਸਾਡੇ ਤੱਕ ਤੁਸੀਂ ਭੇਜ ਸਕਦੇ ਹੈਗੇ ਹੋ, ਕਮੈਂਟ ਕਰ ਸਕਦੇ ਹੋ। ਸਾਡਾ ਨੰਬਰ ਤੁਸੀਂ ਨੋਟ ਕਰ ਲਓ, 99150 ਤੇ 07071, 99150 07071। ਆ ਦੇਖੋ, ਤੁਹਾਨੂੰ ਕਿਉਂ ਅਪੀਲ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਇਹ ਬੰਨ ਜਿਹੜਾ ਹੈਗਾ ਉਹ ਬਹਿੰਦਾ ਹੈਗਾ। ਇਹਦੇ ਥੱਲੇ ਆ ਸਾਲਟ ਹੈਗੀ ਹੈ ਨਿਰੀ। ਆ ਦੇਖੋ, ਇਹ ਸਾਲਟ ਹੈਗੀ ਹੈ ਜਿਹਦੇ ਵਿੱਚੋਂ ਪਾਣੀ ਨਿਕਲਦਾ ਹੈਗਾ ਤੇ ਲਗਾਤਾਰ ਬੰਨ ਦੇ ਥੱਲੇ ਇੱਥੇ 20 ਫੁੱਟ, 20-25 ਫੁੱਟ ਪਾਣੀ ਥੱਲੇ ਜਿਹੜਾ ਹੈਗਾ, ਉਹ ਹੈਗਾ ਤਾਂ ਰੇਤਾ ਹੀ ਹੈ ਨਾ, ਬਰੇਤੀ ਹੈਗਾ। ਕੀ ਆਵਾਜ਼ ਮਾਰਦੇ ਪਏ ਨੇ? ਉਹ ਇੱਕ NDRF ਦੀ ਬੋਟਸ ਚੱਲੀਆਂ ਨੇ, ਜਿਹਦੇ ਬਾਰੇ ਉਹਨਾਂ ਨੇ ਨੀਚੇ।